ਲਓ ਵੀ ਅੱਜ ਪੰਨੀ ਵਾਲੇ ਫੱਤੇ ਘੋੜਸਵਾਰੀ ਤੇ ਨੌਜਵਾਨ ਪਹੁੰਚ ਗਏ, ਨਾਲ ਨਿੱਕੇ ਨਿੱਕੇ ਬੱਚੇ ਪਹੁੰਚ ਗਏ ਆ, ਵੇਖ ਸਕਦੇ ਹੋ। ਉਧਰੋਂ ਬਾਪੂ ਸੁਮਨ ਦਾਸ ਨੇ ਕੱਢ ਲਈ ਬੋਤਲ। ਬਾਪੂ ਸੁਮਨ ਦਾਸ, ਦਰਸ਼ਕਾਂ ਨੂੰ ਹੱਥ ਚੱਕਿਓ, ਹੱਥ ਚੱਕਦੇ ਦਰਸ਼ਕਾਂ ਨੂੰ। ਬਾਪੂ ਜੀ ਹੱਥ ਹਿਲਾਉਂਦੇ ਹੋਏ। ਉਧਰੋਂ ਸੰਗਤਾਂ ਦੇ ਸੰਗਤਾਂ ਆ ਰਹੀਆਂ। ਉਧਰੋਂ ਗੱਬਰ ਮੈਂਬਰ ਸਾਬਕਾ
ਚਰਨਜੀਤ ਚੰਨੀ ਫੈਨ।
ਬਾਈ ਜੀ, ਕਿ ਤੁਹਾਡੇ ਪਿੰਡ ਆਪਣੇ ਘੋੜ ਦੌੜ ਹੋ ਰਹੀ ਹੈ, ਤੁਹਾਨੂੰ ਦੱਸਿਓ ਬਈ ਕਿੰਨੀ ਖੁਸ਼ੀ ਹੈ, ਦੱਸ ਦਿਓ ਬਾਈ ਮਾੜਾ ਜਿਹਾ।
ਬਹੁਤ ਖੁਸ਼ੀ।
ਪਹਿਲੇ ਸਾਲ ਹੋ ਰਹੀ ਹੈ ਆਪਣੇ? ਠੀਕ ਹੈ ਜੀ। ਸੈਂਡੀ, ਤੁਹਾਡੇ ਕੀ ਵਿਚਾਰ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਹੈ।
ਬਹੁਤ ਵਧੀਆ ਉਪਰਾਲਾ ਜੀ।
ਬਹੁਤ ਵਧੀਆ ਜੀ।
ਠੀਕ।
ਇਧਰ ਮੁਮਤਾਜ ਜੀ ਬੈਠੇ।
ਮੁਮਤਾਜ ਜੀ, ਬਹੁਤ ਵਧੀਆ।
ਵਧੀਆ, ਬਹੁਤ ਵਧੀਆ।
ਠੀਕ ਹੈ ਜੀ। ਉਹ ਮੁੰਡਾ ਕੈਨੇਡਾ ਤੋਂ ਆਇਆ ਨਵਾਂ ਨਵਾਂ, ਘੋੜ ਦੌੜ ਵੇਖਣੇ ਆਇਆ ਸਪੈਸ਼ਲ। ਲਓ ਜੀ, ਬਾਬਾ ਆਜ਼ਾਦ ਬਾਬਾ ਸੁੱਚਾ ਸਿੰਘ ਜੀ ਸ਼ਹੀਦ, ਉਹਨਾਂ ਦਾ ਜਥਾ ਪਹੁੰਚ ਗਿਆ। ਉਧਰੋਂ ਗੁਰਵਿੰਦਰ ਵਰਗੇ ਵੀ ਪਹੁੰਚ ਗਏ ਘੋੜ ਦੌੜ। ਲਓ ਜੀ, ਘੋੜੇ ਆ ਗਏ। ਤਾਂ ਚੜ ਜਾ ਹੁਣ ਉੱਥੇ, ਤਾਂ ਚੜ ਜਾ, ਮਗਰ ਹੋ ਜਾਓ। ਲਓ ਵੀ ਨਿੱਕੇ ਨਿੱਕੇ ਬੱਚੇ ਬੋਵੇ ਵਰਗੇ।
ਬੁੱਗੀ ਬੁੱਗੀ ਲਿਆ ਬੜਾ।
ਲਓ ਜੀ, ਸਾਡਾ ਜਥੇਦਾਰ ਬੜਾ ਜਕਾਰਾ ਲਾਓ ਜਥੇਦਾਰ ਜੀ, ਲਾ ਦੇ।
ਬਾਬਾ ਬਾਬਾ ਮੰਡ ਸਿੰਘ।
ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਮੰਡ ਸਿੰਘ ਜੀ।
ਮੰਡ ਸਿੰਘ।
ਤੇ ਉਹ ਆ ਜਾਂਦੇ ਹੋਏ ਇੱਧਰ, ਵਾਹ ਬਈ ਵਾਹ,
ਉਹ ਡਰਾਈਵਰ
ਭੂਸ਼ੀ ਬਾਬਾ ਭੂਸ਼ਣ, ਭੂਸ਼ਣ ਬਾਬਾ ਡਰਾਈਵਰ ਹੀ ਤੇ ਆ ਗਿਆ ਜਥਾ।
ਖਾਲਸੇ ਜੀ ਉਹ ਜਿਉਂਦੀ ਅੱਗ ਬਣ ਕੇ ਤੇ ਮਰਦੀ ਸੰਗ ਬਣ ਗਏ।
ਸਰੀਆ ਅਕਾਲ। ਚੱਲ ਵੀ। ਓਏ ਇਹਨੂੰ ਲੈ ਆਈ ਚੱਕ ਕੇ ਸੈਂਡੀ ਓਏ। ਚੱਲ ਇੱਧਰ। ਜਥੇਦਾਰ ਟੀਟਾ ਨਾਰੀ ਘੋੜ ਦੌੜ।
ਬਣਾ ਦੇ ਯਾਰ ਮੇਰੇ ਤੇ।
ਲਓ ਨਾਰੀ ਵਰਗੇ ਵੀ ਆ ਗਏ ਜਥੇਦਾਰ ਨਾਰੀ
ਰੋੜੇ ਯਾਰ ਆ ਰੋੜੇ ਆ, ਆ ਇੱਥੇ ਵੀ ਰੋੜੇ ਆ
ਜੀ। ਬਿੱਲਾ ਜੀ, ਕੀ ਵਿਚਾਰ ਆ ਘੋੜ ਦੌੜ ਦੇ?
ਦੌੜ ਦੌੜ ਜੀ ਪੂਰੇ ਤਹਿਸ ਨਹਿਸ ਨਾ ਹੋ ਰਹੀ ਆ।
ਪੂਰਾ ਜੋਸ਼ ਆ ਪਿੰਡ 'ਚ।
ਪਿੰਡ 'ਚ ਪੂਰਾ ਜੋਸ਼ ਹੈ ਤੇ ਫਿਰ ਨਿਹੰਗਾਂ ਦਾ ਜੋਸ਼ ਵੀ ਵੇਖੋ ਨਾ।
ਠੀਕ ਹੈ ਜੀ। ਆ ਲਓ ਜੀ ਜਥੇਦਾਰ ਜੀ।
ਹਾਂ, ਸ਼ੁਰੂ ਸ਼ੁਰੂ ਕਰੋ।
ਜਗ੍ਹਾ ਜੁਗਾ ਸੈੱਟ ਬਹੁਤ ਕੁ ਕਰਨਾ ਪੈਂਦਾ ਐ, ਤਾਂ ਫਿਰ ਡਿੱਗੀ ਪੈਣੇ ਵਿਚਾਰੇ ਕੋਈ ਮਰਨੀ। ਪਹਿਲਾਂ ਤਾਂ ਵਿਖਾਉਣਗੇ ਰਾਹ, ਕੋਈ ਸਿਸਟਮ ਕਰਨਗੇ ਸੈੱਟ ਵੈਟ। ਓਏ ਕਦੋਂ ਕਹਿੰਦਾ ਕਦੋਂ ਲਾਉਣਾ, ਚੱਕਰ ਲਾਉਣਾ ਹੁਣੇ ਲਾਉਣਾ।
ਉਧਰ ਨੂੰ ਉਧਰ ਨੂੰ ਹੋ ਜਾਓ, ਗਾੜੀ ਹੋ ਜਾਓ, ਅੱਗੇ ਚੱਲ ਜਾਓ, ਦੋਨੋਂ ਉਧਰ ਲੱਗਣੀਆਂ।
ਗਾੜੀ ਹੋ ਜਾਓ, ਤਿਆਰ ਬਰ ਤਿਆਰ ਹੀ ਦੌੜ
ਤੁਸੀਂ ਕਰੋ ਦੌੜਾ ਸ਼ੁਰੂ, ਉਸ ਤੋਂ ਬਾਅਦ ਇੱਕ
ਗਾਂਹ ਲੱਗਣੀਆਂ ਹੁੰਦਾ ਬਾਈ, ਗਾਂਹ ਲੱਗਣੀਆਂ ਨੇ, ਇੱਥੇ ਤਾਂ ਖਾਲੀ ਹੋਣੇ।
ਐਸਾ ਸੈੱਟ ਵੈਟ ਹੋਈ ਜਾਂਦੇ ਆ, ਕਰਨਾ ਪੈਂਦਾ ਪਰ
ਬਾਪੇ ਪੜਾ ਕਰ।
ਕੇ ਖੇਡਦੇ ਨਿਹੰਗ ਸਿੰਘ ਗੱਤਕਾ, ਪਿੱਛੇ ਆਉਂਦੇ ਫੌਜੀ ਸੂਰਮੇ ਜੀ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਲੀਲੇ ਦਾ ਸ਼ਵਾਰ ਪਾਤਸ਼ਾਹ।
ਆਹ ਠੀਕ ਹੈ, ਆਹ ਡਰਦੇ ਥੋੜੇ, ਆਹ ਥੋੜੇ ਜਿਹੇ ਨਵੇਂ।
ਉਹ ਤੋਲ ਲੈ ਪੱਦ ਗਾਵਾ ਲੱਤਾਂ ਮਾਰਦਾ ਵੀ।
ਕਿੰਨੀ ਦੇਰੀ ਹੈ ਬਾਬਾ ਜੀ?
ਵਾਹਿਗੁਰੂ ਜੀ ਖਾਲਸਾ, ਬੇਨਤੀ ਹੈ ਜੀ, ਥੋੜੀ ਸ਼ਾਂਤੀ ਬਣਾ ਕੇ ਰੱਖੋ।
ਸਾ ਵਾਹਿਗੁਰੂ ਜੀ ਕੀ ਫਤਿਹ।
ਉਹ ਘੋੜਾ ਉੱਥੇ ਲੈ ਜਾ ਉਹਦੇ ਫੁੱਫੜ ਨੂੰ।
ਬਾਬਾ ਭੂਸ਼ਣ ਜੀ, ਕੀ ਹਾਲ ਆ? ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ। ਸੁਖਮੰਦਰ ਸਿੰਘ ਜਹੇਦਾਰ। ਹਾਂ ਗੋਰੇ ਬਾਬਾ।
ਬੁਲਾਇਆ ਕਰਾਂਗੇ ਬਾਬਿਆਂ ਨੂੰ।
ਠੀਕ ਹੈ। ਠੀਕ ਹੈ। ਵੇਖ ਜਗਾਰੇ ਵੱਜਦੇ ਹੋਏ,
ਨਗਾਰੇ
ਨਗਾਰੇ ਵੱਜਦੇ ਹੋਏ।
ਨਗਾਰਾ ਨਗਾਰਾ ਦੇ ਨਿਸ਼ਾਨ।
ਸੁਖਮੰਦਰ ਜੀ, ਕਿਵੇਂ ਤੁਹਾਡੇ ਆਹ ਘੋੜ ਦੌੜ ਦਾ ਕੀ ਹੈ ਦੱਸੋ? ਮਾੜਾ ਵਿਖਾਓ, ਬਹੁਤ ਇਕੱਠ ਹੈ ਜੀ।
ਬਹੁਤ ਉਤਸ਼ਾਹ ਜੀ ਲੋਕਾਂ 'ਚ, ਦੇਖੋ।
ਕਿਵੇਂ ਆ ਰਾਜਨ?
ਇਹ ਆ ਰਾਜਨ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਉਹ ਸਾਡੇ ਦਾ ਮੂੰਹ ਆ ਰਿਹਾ ਫੋਟੋ 'ਚ।
ਪਿੱਛੇ ਹੋ ਜਾਓ ਬਾਈ, ਬਾਬਾ ਜੀ ਪਿੱਛੇ ਹੋ ਜਾਓ ਸੰਗਤ। ਚੱਲ ਪਿਆ ਬਾਈ, ਚੱਲ ਪਿਆ, ਚੱਲ ਪਿਆ ਬਾਈ।
ਪਿੱਛੇ ਹਟਾ, ਪਿੱਛੇ ਹਟੋ, ਉਧਰ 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 ਕਣਕ ਤੇ ਖੜ ਜਾਓ, ਦੂਰੋਂ ਖੜ ਜਾਓ, ਉੱਥੇ ਦੂਰੋਂ ਖੜ ਜਾਓ।
ਆ ਵੇ ਲੈ ਜਾ। ਆਓ ਕੀ ਆ?
ਓ ਯਾਰ ਰੋਕਾ ਦਿੱਤੀ। ਮਾਸਟਰ ਜੀ ਰਹੇ ਆ ਬਹੁਤ ਪੁਰਾਣੇ।
ਬੜੀ
ਯਾ ਕਾਲ। ਲਓ ਜੀ, ਆ ਬਾਬਾ ਜੀ ਲੂਨੀ ਜੀ, ਗੁਰਜੀਤਾ ਪਹਿਲਵਾਨ।
ਖਾਲਾ ਟੱਪ ਜਾ, ਖਾਲਾ ਟੱਪ ਜਾ।
ਓਏ ਆਵਾ ਏ ਆ ਵੇਸਾ ਏ ਆ ਵੇਸਾ ਏ ਵੇਸਾ ਏ ਲਈ ਬਈ। ਸਿੱਖ ਸੰਗਤਾਂ ਅੱਜ ਪੰਨੀਵਾਲ ਦੇ ਵਿੱਚ ਘੋੜ ਦੌੜ ਹੋ ਰਹੀ ਹੈ। ਬਿੱਲੇ ਦੱਸੀ ਬਈ ਪਹਿਲਾ ਬਿੱਲੇ ਪਿੱਛੇ ਹੋ ਜਾ।
ਬੜਾ ਸਵਾਦ ਆਉਂਦਾ ਵੇਖਣ ਦਾ। ਇੱਧਰ ਵੇ ਓਏ, ਆ ਵੇ ਰੇਸ ਓਏ, ਪਰਾਂ ਆ ਜਾ ਭੈਣ।
ਓਏ ਪੀ ਗਲਿਆ ਏ ਆ ਗਿਆ ਆ ਗਿਆ ਆ ਗਿਆ, ਬੜਾ ਫਾਸਟ ਆ ਗਿਆ।
ਘੋੜੇ ਦਾ ਘੱਟ ਡਰ ਬਰਛੇ ਜੇ ਦਾ ਵਾਲਾ।
ਇੱਥੇ
ਆ ਬਹੁਤ ਸਪੀਡ ਚ ਓਏ, ਆ ਵੇਖ।
ਲੈ ਗਿਆ ਕਿੱਲਾ, ਪਰੇ ਕਰ ਦੇ, ਪਰੇ ਕਰ ਦੇ।
ਪਰਾਂ ਆਇਓ, ਪਰਾਂ ਪਰਾਂ।
ਲੈ ਗਿਆ। ਇਹਦਾ ਡੈਡੀ ਆ। ਛੇ ਆ ਗਿਆ ਆ ਗਿਆ, ਬਸ ਬਸ।
ਟਰੈਕਟਰ ਇੰਜੈਕਸ਼ਨ ਆ।
ਔਲ ਪੈ ਗਏ ਸਾਰਿਆਂ ਦੇ। ਸਪੀਡ ਤੇ ਆਈ ਜਾਂਦਾ। ਘੋੜ ਦੌੜ ਇਹ ਮੇਨ ਬਾਬਾ ਜੀ ਹੈ।